ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗੱਭਣ, ਇੱਕ ਗੱਭਣ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਟੱਪਾ।
ਪਿੰਡ? ਪਹਿਲੀ ਵੈੜ ਦੀ ਜਾਣਕਾਰੀ ਵੀ।
ਇਹ ਤੋਕੜ ਗੱਭਣਾ ਜੀ, ਸਾਢੇ ਪੰਜ ਮਹੀਨੇ ਦੀ ਗੱਭਣਾ, ਫਾਰਮ ਦੀ ਵੈੜ ਆ ਗਈ ਇਹ।
ਹਾਂਜੀ, ਠੀਕ ਆ। ਤੇ ਦੁੱਧ ਕਿੰਨਾ ਦੱਸਿਆ?
ਦੁੱਧ ਦੇ ਥੱਲੇ ਪੰਜ ਕਿਲੋ ਜਾਂ ਛੇ ਕਿਲੋ ਜੋ ਕਿਲੋ, ਅਸੀਂ ਪੰਜ ਹੀ ਮੰਨੋ ਬਸ।
ਠੀਕ ਆ। ਰੇਟ ਭਰਾ ਜਾਇਜ਼ ਆ?
ਰੇਟ ਇਹਦਾ ਤਰਵੰਜਾ ਹਜ਼ਾਰ ਰੁਪਈਆ ਜੀ।
ਚੰਗੀ ਭਲੀ ਪਲੋਸੀ ਭਰਾ, ਤੋਰਾ ਤਰਾ ਦਿਖਾ ਵੱਡੀ ਵੀਡੀਓ ਚ।
ਹੂੰ
ਓਕੇ, ਦੂਜੀ?
ਦੂਜੀ ਇਹ ਗੱਭਣ ਜੀ, ਇਹ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ।
ਠੀਕ ਆ। ਤੇ ਰੇਟ ਰੂਟ ਇਹਦਾ?
ਰੇਟ ਇਹਦਾ ਫੋਨ ਤੇ ਕਰਾਂਗੇ, ਥੋੜੀ ਕੱਚੀ ਆ ਇਹ ਜੀ।
ਤੇ ਦੁੱਧ ਪਿਛਲੇ ਸੂਏ ਕਿੰਨਾ ਸੀ ਇਹਦਾ?
ਇਹਦਾ ਬਾਈ ਕਿਲੋ ਦੁੱਧ ਆ ਜੀ, ਆਪਣੇ ਏਰੀਏ ਦਾ ਪਸ਼ੂ ਆ, ਕੋਈ ਬਾਹਰਲੀ ਕੰਟਰੀ ਦੇ ਪਸ਼ੂ।
ਠੀਕ ਆ, ਲੋਕਲ ਆ, ਗਾਂ ਸਹਿਣੇ ਤੋਂ ਲਿੱਤੀ ਵੀ ਭਰਾ, ਬਾਈ ਦਾ ਵਪਾਰ ਦਾ ਕੰਮ ਆ।
ਤੋਕੜ ਗੱਭਣ ਦਿਖਾ ਦੇ ਨਾਲ।
ਠੀਕ ਆ। ਇਹ ਕਿੱਥੇ ਲਿਆਉਣਾ ਤੋਕੜ ਬਣਾ ਯਾਰ ਇਹ?
ਇਹ ਬਸ ਫਾਰਮ ਚੋਂ ਲਿਆਂਦੀ ਹੈ ਕੱਢ ਕੇ। ਇਹ ਦਸ ਬਾਰਾਂ ਹਜ਼ਾਰ ਰੁਪਏ ਜੇ ਦੁੱਧੋਂ ਡਰਾਈ ਵੀ ਕਰਦੇ ਆ ਨਾ, ਮਹੀਨੇ ਦਾ ਇਹਨੇ ਜੋੜੀ ਜਾਣਾ।
ਹਾਂਜੀ,
ਇਹਦੇ ਮਹੀਨੇ ਕਿੰਨੇ ਰਹਿ ਗਏ? ਤਿੰਨ।
ਠੀਕ
ਚਾਲੀ ਹਜ਼ਾਰ ਰੁਪਏ ਬੈਠ ਨਾਲ ਰਲਾਊ।
ਠੀਕ ਆ। ਬਾਕੀ ਉਹ ਵੀ ਭਲੀ ਪਲੋਸੀ ਆ।
ਹਾਂ, ਮੈਂ ਤੈਨੂੰ ਦੱਸੀ ਦੇਣਾ ਵੀ ਚਾਲੀ ਹਜ਼ਾਰ ਨਾਲ ਰਲਾਊ।
ਲੋ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾ- ਬਾਈ ਤੋਕੜ ਗੱਭਣਾ ਦਾ ਅਹ, ਮਸ਼ਹੂਰ ਆ ਨੇੜੇ ਨੇੜੇ ਪਿੰਡਾਂ 'ਚ।
ਨੱਬੇ ਹਜ਼ਾਰ ਰੁਪਏ ਦੀ ਬੈਠ ਹੱਥੋਂ ਸੱਟਣੀ ਹੈ।
ਠੀਕ ਆ। ਹੁਣ ਇਹਦੇ ਚ ਮਾਣ ਤਾਣ ਹੋਰ ਹੋ ਜੂ?
ਮਾੜਾ ਮੋਟਾ ਕਰਾਂਗੇ ਤਾਂ।
ਠੀਕ ਆ। ਬਾਈ ਕਹਿੰਦਾ ਮਾਣ ਤਾਣ ਕਰਾਂਗੇ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬੈੜ ਸੋਹਣੀ ਸੁਨੱਖੀ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। Okay, bye.